ਬਾਜੀ ਅੱਜ ਦੇ ਇਸ ਨਵਿਕਲੇ ਪ੍ਰੋਗਰਾਮ ਦੇ ਵਿੱਚ ਜਿੰਨੇ ਵੀ ਰਿਟਾਇਰਡ ਇੰਜੀਨੀਅਰ ਸਹਿਬਾਨ ਔਰ ਕਰੰਟ ਸਰਵਿਸ ਦੇ ਵਿੱਚ ਆਫੀਸਰ ਸਹਿਬਾਨ ਪলিউਸ਼ਨ ਬੋਰਡ ਨਾਲ ਸੰਬੰਧਿਤ ਜਿੰਨੇ ਵੀ ਸੀਨੀਅਰ ਆਫੀਸਰ ਸਹਿਬਾਨ ਚੰਡੀਗੜ੍ਹ ਦਾ ਸਾਰਾ মিডিਆ ਔਰ ਪ੍ਰੀਨਾ ਗੁਪਤਾ ਜੀ ਜੋ ਪੋਲਿਊਸ਼ਨ ਬੋਰਡ ਦੇ ਚੇਅਰਮੈਨ ਨੇ ਪ੍ਰਿਆੰਕ ਭਾਰਤੀ ਜੀ ਜੋ ਸੈਕਟਰੀ ਨੇ ਸੋ ਮੈਂ ਸਾਰਿਆਂ ਦਾ ਜਿੰਨੇ ਵੀ ਆਫੀਸਰ ਸਾਹਿਬਾਨ ਨੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਇਹ ਪਾਲਿਸੀ ਜਿਹੜੀ ਅੱਜ ਲਾਂਚ ਕੀਤੀ ਜਾ ਰਹੀ ਹੈ ਇਹ ਆਪਣੇ ਆਪ ਦੇ ਵਿੱਚ ਨਿਵੇਕਲੀ ਇਸ ਕਰਕੇ ਹੈ ਕਿ ਪਹਿਲਾਂ ਜਿਹੜਾ ਸਾਡੇ ਕੋਲੇ ਜੋ ਸ਼ਿਕਾਇਤਾਂ ਆਈਆਂ ਜਾਂ ਗ੍ਰਿਵੈਂਸਿਸ ਆਏ ਪਬਲਿਕ ਦੇ ਉਹ ਹੀ ਸੀਗੇ ਕਿ ਜੀ ਸਾਨੂੰ ਇਹ ਨਹੀਂ ਪਤਾ ਲੱਗਦਾ ਜੀ ਪੋਲੂਸ਼ਨ ਬੋਰਡ ਚ ਕਿੱਥੋਂ ਪਰਮਿਸ਼ਨ ਲਈਏ ਉਹ ਉੱਥੇ ਭੇਜ ਦਿੰਦਾ ਉਹ ਉਧਰ ਭੇਜ ਦਿੰਦਾ ਉਹ ਉਧਰ ਭੇਜ ਦਿੰਦਾ ਉਹ ਉਧਰ ਭੇਜ ਦਿੰਦਾ ਪਤਾ ਨਹੀਂ ਲੱਗਦਾ ਕੀ ਕਰੀਏ ਇਹਨੇ ਚੱਕਰ ਲੱਗ ਜਾਂਦੇ ਨੇ ਤੇ ਪੈਸਾ ਸਟਕ ਹੋਇਆ ਹੁੰਦਾ ਫਾਈਨਲ ਸਟੇਜ ਤੇ ਇੰਡਸਟਰੀ ਹੁੰਦੀ ਹੈ ਤੇ ਵਿਆਜ ਪੈ ਰਿਆ ਹੁੰਦਾ ਹੈ ਤੇ ਉਹਦੇ ਨਾਲ ਸਟੇਟ ਦੀ ਜਿਹੜੀ ਗਰੋਥ ਹੈ ਉਹ ਵੀ ਰੁਕਦੀ ਹੈ ਸੋ ਹੁਣ ਇਸ ਅ ਮੁਸ਼ਕਿਲ ਤੋਂ ਨਜ਼ਾਤ ਮਿਲੂਗੀ ਕਈ ਸੇ ਕੁ ਸਿਨੀਅਰ ਇੰਜੀਨੀਅਰ ਸਹਿबान ਉਹਨਾਂ ਨੂੰ ਇੰਪੈਲਨ ਕਰ ਰਹੇ ਆ ਪੋਲੂਸ਼ਨ ਬੋਰਡ ਦੇ ਨਾਲ ਤੁਸੀਂ ਕਿਸੇ ਵੀ ਇੰਜੀਨੀਅਰ ਸਾਹਿਬ ਕੋਲ ਜਾਓ ਜਿਵੇਂ ਨੋਟਰੀ ਪਬਲਿਕ ਹੁੰਦਾ ਕਿਸੇ ਵੀ ਨੋਟਰੀ ਤੋਂ ਕਰਵਾ ਕੇ ਤੁਸੀਂ ਆਪਣਾ ਸਰਟੀਫਾਈਡ ਨੋਟਰੀ ਪਬਲਿਕ ਤੋਂ ਮੋਰ ਲਵਾ ਕੇ ਤੁਸੀਂ ਆਪਣਾ ਕੰਮ ਜਿਹੜਾ ਕਚੈਰੀਆਂ 'ਚ ਕਰਾ ਸਕਦੇ ਹੋ ਬਿਲਕੁਲ ਉਸੇ ਤਰੀਕੀ ਉਸੇ ਕਿਸੇ ਇੰਜੀਨੀਅਰ ਤੋਂ ਪਰਮਿਸ਼ਨ ਲੈ ਕੇ ਆਪਣੀ ਇੰਡਸਟਰੀ ਸ਼ੁਰੂ ਕਰ ਸਕਦੇ ਹੋ ਬਸ਼ਰਤੇ ਕਿ ਉਹ ਇੰਜੀਨੀਅਰ ਜਿਹੜਾ ਹੈ ਉਹ ਗਵਰਨਮੈਂਟ ਵੱਲੋਂ ਉਹ ਸਰਟੀਫਾਈਡ ਹੋਵੇ ਬਸ ਸੋ ਇਕ ਤਾਂ ਤਜਰਬੇ ਦਾ ਫਾਇਦਾ ਸਾਨੂੰ ਮਿਲੇਗਾ ਦੇਖੋ ਜਿਹੜੀ ਫੌਜ ਹੈ ਫੌਜ ਕਦੇ ਵੀ ਹਾਲਾਂਕਿ 35 36 ਸਾਲ ਤੇ ਆਪਣੇ ਉਹ ਰੰਗ ਰੂਟਾ ਨੂੰ ਆਪਣੇ ਜਵਾਨਾਂ ਨੂੰ ਜਾਂ ਅਫਸਰਾਂ ਨੂੰ ਥੋੜਾ ਲੇਟ ਤੱਕ 40 ਤੱਕ ਰਿਟਾਇਰ ਕਰ ਦਿੰਦੀ ਹੈ ਪਰ ਉਹਨਾਂ ਦੀਆਂ ਸਰਵਿਸਿਜ਼ ਬਹੁਤ ਲੈਂਦੀ ਰਹਿੰਦੀ ਉਹ ਮੈਂ ਇਸ ਕੱਲ ਦਾ ਗਵਾਹ ਮੈਂ ਜਦੋਂ ਮਹਾਲੀ ਰਹਿੰਦਾ ਹੁੰਦਾ ਸੀ ਐਜ਼ ਐਨ ਆਰਟਿਸਟ ਮੈਂ ਵਿਚਰਦਾ ਸੀਗਾ ਬਹੁਤ ਸਾਰੇ ਦੋਸਤ ਮਿੱਤਰ ਮੇਰੇ ਬੈਟੇ ਨੇ ਜਿਹੜੇ ਕਰੇ ਵੀ ਆਉਂਦੇ ਰਹੇ ਐ ਤੇ ਜਾਣਦੇ ਵੀ ਮੇਰੇ ਗਵੰਡੀ ਸੀਗੇ ਬਰਗੀੜੀ ਸਾਹਿਬ ਤਾਂ ਜਦੋਂ ਵੀ ਕੋਈ ਦੇਸ਼ ਤੇ ਕੋਈ ਕਾਰਗਿਲ ਤੇ ਜਾਂ ਕੋਈ ਕੋਈ ਹੋਰ ਬਾਰਡਰ ਤੇ ਕੋਈ ਟੈਨਸ਼ਨ ਹੋਣੀ ਉਹਨਾਂ ਦੇ ਕਿਉਂਕਿ ਸਾਡੇ ਘਰ ਸਾਂਝੀ ਸੀਗੇ ਮਤਲਬ ਮੇਰਾ 160 ਸੀ ਉਹਨਾਂ ਦਾ 100 58 ਸੀ ਤਾਂ ਫੌਜ ਦੀਆਂ ਗੱਡੀਆਂ ਉੱਥੇ ਆ ਜਾਂਦੀਆਂ ਸੀ ਵੱਡੀ-ਵਢੀ ਗੱਡੀਆਂ ਤੇ ਅਫਸਰ ਤੇ ਮੈਨੂੰ ਉਦੋਂ ਪਤਾ ਲੱਗ ਜਾਂਦਾ ਸੀ ਕਿ ਕੋਈ ਸਲਾਹ ਲੈਣ ਆਏ ਹੋਣੇ ਫਿਰ ਮੈਂ ਉਹਨਾਂ ਨੂੰ ਪੁੱਛ ਲੈਂਦਾ ਸੀ ਸ਼ਾਮ ਨੂੰ ਇਪ੍ਰੀਕਟੇ ਸਬ ਕੀ ਕਰਨਾ ਹੈ ਸੀ ਉਹ ਕਹਿੰਦੇ ਸੀਗੇ ਵੀ ਅੱਜ ਕੋਈ ਐਲਓਸੀ ਤੇ ਕੋਈ ਪ੍ਰੋਬਲਮ ਆਈ ਹੈ ਇਹ ਪੁੱਛਣ ਆਏ ਸੀ ਕਿ ਕਿੱਥੋਂ ਕਿੱਧਰ ਨੂੰ ਜਾਣਾ ਹੈ ਕਿੱਥੋਂ ਕਿੱਧਰ ਨੂੰ ਅਟੈਕ ਕਰਨਾ ਹੈ ਕਿੱਥੋਂ ਕਿੱਧਰ ਨੂੰ ਉਹ ਆ ਸਕਦੇ ਨੇ ਕਿਉਂਕਿ ਉਹ ਉਹਨਾਂ ਦਾ ਅੱਜ ਮੇਰੇ ਖਿਆਲ ਚ ਇਸ ਵਕਤ ਉਹ 95 96 ਸਾਲ ਦੇ ਹੋਣਗੇ ਤੇ ਸਟਿਲ ਫਿੱਟ ਨੇ ਉਹ ਤੇ ਉਹਨਾਂ ਦੇ ਤਜਰਬੇ ਨੂੰ ਫੌਜ ਇਸਤਮਾਲ ਕਰਦੀ ਰਹੀ ਹੈ ਬਿਲਕੁਲ ਇਸੇ ਤਰ੍ਹਾਂ ਹੀ ਅਸੀਂ ਅੱਜ ਤੁਹਾਡੇ ਤਜਰਬੇ ਨੂੰ ਇਸਤੇਮਾਲ ਕਰਾਂਗੇ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਕਿ ਜੋ ਤੁਹਾਡੇ ਕੋਲ ایکسپੀਰੀਅנס ਹੈ ਜੋ ਤੁਸੀਂ ਆਪਣੇ ਸਰਵਸਪੀਰੀਅਰ ਦੌਰਾਨ ਤੁਸੀਂ ਖਟੀਆਂ ਮਿੱਠੀਆਂ ਯਾਦਾਂ ਜੋ ਡੂ ਡੂਜ਼ ਐਂਡ ਡਾਂਟਸ ਜੋ ਤੁਸੀਂ ਸਿੱਖੇ ਸਾਨੂੰ ਉਹ ਚਾਹੀਦੇ ਨੇ ਕਿਉਂਕਿ ਸਿਆਣੇ ਕਹਿੰਦੇ ਆ ਕਿ ਤਜਰਬਾ ਬਹੁਤ ਵੱਡੀ ਚੀਜ਼ ਹੁੰਦੀ ਹੈ ਪਹਿਲਾਂ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਨੇ ਜਦੋਂ ਬਰਾਪਤਾ ਦੇ ਵਿੱਚ ਸ਼ਰਤਾਂ ਲੱਗ ਜਾਂਦੀਆਂ ਸੀ ਤਾਂ ਇੱਕ ਕੁੜੀ ਵਾਲਿਆਂ ਨੇ ਸ਼ਰਤ ਲਾਤੀ ਕਿ ਕੋਈ ਬਜ਼ੁਰਗ ਨਹੀਂ ਆਉਣਾ ਚਾਹੀਦਾ ਬਰਾਤ 'ਚ ਤਾਂ ਫਿਰ ਵੀ ਕਿਸੇ ਨੇ ਕਿਹਾ ਪਿੰਡ ਚ ਕਹਿੰਦੇ ਲਕੋਲ ਕੋ ਕੇ ਕੱਦ ਬਜ਼ੁਰਗ ਲੈ ਜਾਓ ਤਜਰਬਾ ਕੰਮ ਆਊਗਾ ਤੇ ਉਹ ਉਹ ਤੇ ਸੰਦੂਕ ਚ ਪਾ ਕੇ ਬਿਠਾ ਕੇ ਇੱਕ ਬਜ਼ੁਰਗ ਨੂੰ ਲੈ ਗਏ ਉਹ ਕਹਿੰਦੇ ਦੇਖ ਲੋ ਜੀ ਕੋਈ ਸਾਡੇ ਸਾਰੇ ਯੰਗ ਮੁੰਡੇ ਨੇ ਤੇ ਸਾਡੇ ਚ ਬਜ਼ੁਰਗ ਹੈ ਨਹੀਂ ਕਹਿੰਦੇ ਠੀਕ ਹੈ ਉਹ ਕਹਿੰਦੇ ਜੀ ਆਨੰਦ ਕਾਰਜ ਫੇਰ ਹੋਣਗੇ ਕਿੰਨੇ ਜਾਣੇ ਉਹ ਕਹਿੰਦੇ ਜੀ 50 ਜਾਣੇ 50 ਬੱਕਰੇ ਨੇ ਕਹਿੰਦੇ ਤਾਂ ਇੱਕ ਇੱਕ ਬੱਕਰਾ ਖਾਣਾ ਪੈਣਾ ਹੁਣ ਇੱਕ ਇੱਕ ਬੱਕਰਾ ਕਿੱਥੋਂ ਖਾਊਗਾ ਇਹ ਕੋਈ ਬੰਦਾ ਕਹਿੰਦੇ ਬੜਾ ਪੰਗਾ ਪੈ ਗਿਆ ਯਾਰ ਹੁਣ ਕਿਵੇਂ ਕਰਾਂਗੇ ਕਹਿੰਦੇ ਬਜ਼ੁਰਗ ਨੂੰ ਪੁੱਛ ਲਓ ਜਿਹੜਾ ਸੰਦੂਕ ਚਲਕ ਹੋਇਆ ਹੋਇਆ ਹੈ ਵੀ ਆਏ ਗੱਲ ਹੋ ਗਈ ਉਹ ਬਜ਼ੁਰਗ ਕੋਲ ਗਏ ਉਹ ਕਹਿੰਦਾ ਵੀ ਉਹਨਾਂ ਨੂੰ ਕਹੋ ਇਕੱਠੇ ਨਾ ਵੱਢੋ ਇੱਕ ਇੱਕ ਵੱਢੀ ਚਲੋ ਹੁਣ ਇੱਕ ਬੱਕਰਾ ਵੱਢਿਆ ਕਰਨ 50 ਜਾਣੇ ਸੀ ਦੋ ਦੋ ਬੁਰਕੀਆਂ ਆਇਆ ਕਰਨ ਕੋ 25 10 ਇਹੋ 15 20 ਤੇ ਜਾਵੜਿਆ ਕੰਮ ਤੇ ਫੇਰ ਮੰਗੀ ਜਾਣ ਉਹ ਕਹਿੰਦੇ ਵੀ ਅਸੀਂ ਤਲਾਸ਼ੀ ਲੈਣੀ ਹੈ ਤੁਹਾਡੇ ਕੋਲ ਕੋਈ ਬਜ਼ੁਰਗ ਹੈਗਾ ਵੀ ਜੀ ਨੇ ਤੁਹਾਨੂੰ ਇਹ ਸਲਾਹ ਦਿੱਤੀ ਹੈ ਸੋ ਤੁਹਾਡਾ ਤਜਰਬਾ ਜਿਹੜਾ ਉਹਨੂੰ ਅਸੀਂ ਜਰੂਰ ਇਸਤੇਮਾਲ ਕਰਾਂਗੇ ਤੇ ਪੋਲੂਸ਼ਨ ਬੋਰਡ ਕਿਹਦਾ ਬੋਰਡ ਹੈ ਬਸ ਇਹ ਤਾਂ ਪੋਲੂਸ਼ਨ ਬੋਰਡ ਇਹਦਾ ਨਾਮ ਰੱਖਿਆ ਨਾਮ ਇਹਦਾ ਐਂਟੀ ਪੋਲੂਸ਼ਨ ਬੋਰਡ ਹੋਣਾ ਚਾਹੀਦਾ ਹੈ ਕਿਉਂਕਿ ਪੋਲੂਸ਼ਨ ਤਾਂ ਪਹਿਲੇ ਹੀ ਬਹੁਤ ਹੈ ਜੀ ਤੇ ਜਿੱਦੀ ਪਰਮਿਸ਼ਨ ਲੈਣੀ ਬੜੀ ਮੁਸ਼ਕਲ ਬੜਾ ਪੰਗਾ ਮਤਲਬ ਮੈਂ ਤਾਂ ਜਾਣਦਾ ਬਹੁਤ ਸਾਰਿਆਂ ਨੂੰ ਪੀ ਪੋਲੂਸ਼ਨ ਬੋਰਡ ਵਾਲੇ ਨਹੀਂ ਮੰਨਦੇ ਹੋਏ ਬਾਕੀ ਸਾਰੇ ਮੰਨਗੇ ਹਨਾ ਤੇ ਉਹਦੇ ਵਾਸਤੇ ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਮਹਿਕਮੇ ਚ ਚੰਗੇ ਬੰਦੇ ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ। ਕਈ ਬੰਦੇ ਅਜੇ ਹੁੰਦੇ ਬਈ ਸੀ ਕਿ ਕੰਮ ਰੋਕ ਕੇ ਤਾਂ ਕਿ ਥੋੜੇ ਜਿਹਾ ਕ腐ਸ਼ਨ ਵਾਸਤੇ ਜਗ੍ਹਾ ਜੀ ਬਣ ਜੇ ਬੰਦਾ ਓਖਾ ਜਾ ਹੋ ਜੇ ਫਰੇ ਯਾਰ ਮੱਥਾ ਡੰਮੂ ਆਇਦਾ ਯਾਰ ਹੁਣ ਕੀ ਕਰੀਏ ਰੋਜ਼ ਬੁੱਧਵਾਰ, ਰੋਜ਼ ਵੀਰਵਾਰ ਸੋ ਉਹ ਬੁੱਧਵਾਰ ਵੀਰਵਾਰ ਖਤਮ ਹੋ ਜਾਣਗੇ ਹੁਣ। ਤੇ ਤੁਹਾਨੂੰ ਅਸੀਂ ਅਥੋਰਾਈਜ਼ ਕਰਾਂਗੇ ਕਿ ਤੁਸੀਂ ਜਿਹੜਾ ਇਸ ਪਾਲਿਸੀ ਦੇ ਅੰਡਰ ਪਰਮਿਟ ਕਰ ਸਕਦੇ ਹਾਂ ਕਿਸੇ ਵੀ ਇੰਡਸਟਰੀ ਨੂੰ ਇੰਡਸਟਰੀ ਲੱਗ ਜੂਗੀ ਸਾਡੇ ਨੌਜਵਾਨ ਮੁੰਡੇ ਕੁੜਿਆਂ ਨੂੰ ਕੰਮ ਮਿਲ ਜੂਗਾ ਕੰਮ ਮਿਲ ਜੂਗਾ ਉਹਨਾਂ ਦੀ ਕਬੀਲਦਾਰੀ ਚੱਲ ਪੂਗੀ ਸਿਨੀਅਰਟੀ ਵੱਜੂਗੀ ਪਹਿਲਾਂ ਕੰਮ ਮਿਲ ਜੂਗਾ ਸੋ ਇਸ ਕੰਮ ਵਾਸਤੇ ਅੱਜ ਮੈਂ ਮੈਡਮ 프리ਨਾ ਗੁਪਤਾ ਜੀ ਨੂੰ ਬਹੁਤ ਬਹੁਤ ਬਧਾਈ ਦੇਣਾ ਕਿ ਜੋ ਇੰਡਸਟਰੀ ਵਾਸਤੇ ਕਿਉਂਕਿ ਇੰਡਸਟਰੀ ਤੋਂ ਹੀ ਅਸੀਂ ਸੁਝਾਅ ਲਏ ਨੇ ਸਾਰੇ ਬਸਾਰੇ ਇੰਡਸਟਰੀਸ ਬੈਠੇ ਨੇ ਇੰਡਸਟਰੀ ਤੋਂ ਈਸੀ ਪੁੱਛਿਆ ਵੀ ਕੀ ਕਰੀਓ ਕਹਿੰਦੇ ਸੀ ਬਸ ਆ ਸਾਡਾ ਜਿਹੜਾ ਹੱਲ ਕਰ ਦੋ ਵੀ ਸਾਨੂੰ ਪੋਲੂਸ਼ਨ ਬੋਰਡ ਦਾ ਜਿਹੜਾ ਪਰਮਿਸ਼ਨ ਆ ਉਹ ਕਿਤੇ ਨਾ ਕਿਸੇ ਹੋਰ ਤਰੀਕੇ ਨਾਲ ਉਹਨਾਂ ਨੇ ਸੁਝਾ ਦਿੱਤੇ ਨੇ ਤੇ ਅਸੀਂ ਲਾਗੂ ਕਰਦੇ ਸਰਕਾਰਾਂ ਦਾ ਕੰਮ ਈ ਹੁੰਦਾ ਜਿਵੇਂ ਜਿਵੇਂ ਲੋਕ ਕਹਿਣ ਉਵੇਂ ਸਰਕਾਰਾਂ ਨੂੰ ਚੱਲਣਾ ਪੈਂਦਾ ਔਰ ਚੱਲਣਾ ਚਾਹੀਦਾ ਵੀ ਕੋਈ ਸਰਕਾਰਾਂ ਲੋਕਾਂ ਨੇ ਚੁਣੀਆਂ ਨੇ ਸਰਕਾਰਾਂ ਤੰਗ ਕਰਨ ਵਾਸਤੇ ਜੇ ਸਰਕਾਰਾਂ ਕੋਈ ਮੁਸ਼ਕਲਾਂ ਪੈਦਾ ਕਰਨ ਵਾਸਤੇ ਨਹੀਂ ਬਣਦੀਆਂ ਸਰਕਾਰਾਂ ਹਮੇਸ਼ਾ ਸਹੂਲਤਾਂ ਦੇਣ ਵਾਸਤੇ ਔਰ ਲੋਕਾਂ ਦੀ ਤਰੱਕੀ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਵਾਸਤੇ ਬਣਦੀਆਂ ਸੋ ਮੈਂ ਬਹੁਤ-ਬਹੁਤ ਵਧਾਈਆਂ ਦਿੰਦਾ ਇਸ ਗੱਲ ਮੌਕੇ ਤੇ ਕਿ ਤੁਸੀਂ ਅੱਜ ਇਹ ਨਿਭਾਰੀ ਗਿਣਤੀ ਜਿੱਥੇ ਪਹੁੰਚੇ ਔਰ ਇੰਡਸਟਰੀ ਵਾਸਤੇ ਅੱਜ ਇੱਕ ਇਤਿਹਾਸਿਕ ਦਿਨ ਹੈ ਕਿ ਹੋਰ ਸੌਖਾ ਹੋ ਜੂਗਾ ਕੰਮ ਕਰਨਾ ਕਈ ਵਾਰੀ ਇਹ ਦੋ ਪਹਿਲਾਂ ਵਾਲੀਆਂ ਸਰਕਾਰਾਂ ਜਿਹੜੀਆਂ ਸੀਗੀਆਂ ਉਹ ਮੁਸ਼ਕਲ ਪੈਦਾ ਕਰਦੀਆਂ ਸੀਗੀਆਂ ਮੁਸ਼ਕਲਾਂ ਪੈਦਾ ਕਰਦੀਆਂ ਸੀ ਤਾਂ ਉਹਦੇ ਚੋਂ ਜਾਂ ਤਾਂ ਇੰਡਸਟਰੀਲਿਸਟ ਫਿਰ ਇਧਰ ਉਧਰ ਚਲਾ ਜਾਂਦਾ ਸੀ ਮੱਧ ਪ੍ਰਦੇਸ਼ ਚਲੇ ਗਏ ਰਾਜਸਥਾਨ ਚਲੇ ਗਏ ਬਦੀ ਚਲੇ ਗਏ ਜੰਮੂ ਕਸ਼ਮੀਰ ਚਲੇ ਗਏ ਜਾਂ ਫਿਰ ਆਪਣਾ ਆਈਡੀਆ ਛੱਡ ਦੇ ਦਿੰਦਾ ਸੀ ਵੀ ਛੱਡੋ ਭਰੇ ਯਾਰ ਇਹਦੇ ਨਾਲ ਤਾਂ ਕੋਈ ਹੋਰ ਕੰਮ ਕਰ ਲੈਣੇ ਫਿਰ ਸੋਨੇ ਅਸੀਂ ਹੋਣ ਦੇਣਾ ਕਿਉਂਕਿ ਪੰਜਾਬ ਐਗਰੀਰੀਅਨ ਸਟੇਟ ਹੈ ਖੇਤੀ ਸ ਪ੍ਰਧਾਨ ਸੂਬਾ ਹੈ ਖੇਤੀ ਵੀ ਨਾਲ-ਨਾਲ ਚੱਲੂਗੀ ਨਾਲ ਫੂਡ ਪ੍ਰੋਸੈਸਿੰਗ ਵੀ ਨਾਲ-ਨਾਲ ਆਊਗੀ ਨਾਲ ਇੰਡਸਟਰੀ ਵੀ ਨਾਲ-ਨਾਲ ਤਰੱਕੀ ਕਰੇ ਨਾਲ ਦੁਕਾਨਦਾਰ ਵੀ ਦੇਖੋ ਇਹ ਚੇਨ ਹੈ ਖੇਤੀ ਵਧੀਆ ਹੋ ਜੂਗੀ ਤਾਂ ਬਾਜ਼ਾਰਾਂ ਚ ਚਰਨ ਕਾਂਹ ਜਾਂਦੀਆਂ ਨੇ ਬਾਜ਼ਾਰ ਚ ਚਰਨਕ ਆ ਜੂਗੀ ਤਾਂ ਦੁਕਾਨਦਾਰ ਦੀ ਇਕਨੋਮੀ ਵਜੂਗੀ ਦੁਕਾਨ ਆਪਣੀ ਵੱਡੀ ਕਰ ਲੂਗਾ ਠੀਕ ਹੈ ਨਾ ਇੱਕ ਚੇਨ ਹੈ ਅੱਗੇ ਇੰਡਸਟਰੀ ਨੂੰ ਕੱਚਾ ਮਾਲ ਦੇਣ ਵਾਸਤੇ ਹੋਰ ਆਊਟਸੋਰਸਿੰਗ ਵਾਸਤੇ ਬਹੁਤ ਸਾਰੀਆਂ ਜਿਹੜੀਆਂ ਇੰਡਸਟਰੀ ਹੈ ਉਹ ਚੱਲ ਪੈਂਦਾ ਕੰਮ ਹਰੇਕ ਦਾ ਸੋ ਅਸੀਂ ਚਾਹੁੰਦੇ ਹਾਂ ਕਿ ਹਰ ਘਰ ਬਸੇ ਹਰ ਚੁੱਲਾ ਜਿਹੜਾ ਉੱਜਾਗ ਹੋਵੇ ਤੇ ਹਰ ਰੋਜ਼ ਪੰਜਾਬੀ ਜਿਹੜੇ ਨੇ ਕਿਰਤ ਕਰੋ ਵੰਡ ਛਕੋ ਨਾਮ ਜਪੋ ਦਾ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਦਿੱਤਾ ਹੋਇਆ ਪ੍ਰਵਚਨ ਉਹਨੂੰ ਪੂਰਾ ਕਰਕੇ ਅਸੀਂ ਕਿਉਂਕਿ ਇਹ ਪੰਜਾਬ ਦੀ ਧਰਤੀ ਹੈ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ ਜੀ ਇਹ ਇੰਨੀ ਬਰਕਤ ਵਾਲੀ ਧਰਤੀ ਹੈ ਜੀ ਇਸ ਧਰਤੀ ਨੂੰ ਬਰਕਤ ਹੈ ਸ਼ਹੀਦਾਂ ਦੀ ਗੁਰੂਆਂ ਦੀ ਪੀਰਾਂ ਦੀ ਸ਼ਹੀਦਾਂ ਦੀ ਫਕੀਰਾਂ ਦੀ ਸੋ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ ਤੇ ਮੇਰੇ ਕੁਝ ਦੋਸਤ ਪੰਜਾਬ ਆਉਂਦੇ ਰਹਿੰਦੇ ਆ ਉਹ ਕਹਿੰਦੇ ਯਾਰ ਪੰਜਾਬ ਚ ਇੱਕ ਪੰਗਾ ਵਸ ਵੀ ਇਹ 10 ਦਿਨ ਰਹਿ ਜੀਏ ਨਾ 5 ਕਿਲੋ ਭਾਰ ਵੱਜ ਜਾਂਦਾ ਕਿਉਂਕਿ ਸਾਗ ਸੂਬੇਲੇ ਆਉਂਦੇ ਆ ਉਹ ਸਾਗ ਤੁਹਾਨੂੰ ਪਤਾ ਹੀ ਹੈ ਫਿਰ ਨਾਲ ਮੱਕੀ ਦੀ ਰੋਟੀ ਹੈ ਨਾਲ ਇਹਨਾਂ ਮੱਖਣ ਹੈ ਹੈਨਾ ਉਹ ਤਾਂ ਬਾਅਦ ਚ ਜਾ ਕੇ ਗੱਲ ਲੜੀਆਂ ਕੁਲੀਆਂ ਚੈੱਕ ਕਰਦੇ ਆ ਆਪਣੇ ਤਾਂ ਗੈਲਰੀ ਚ ਚੱਕ ਹੀ ਨਹੀਂ ਕਰਦੇ ਕਿਸ ਚੀਜ਼ ਦੀ ਸੋ ਇਸ ਕਰਕੇ ਆਪਾਂ ਨੂੰ ਹੱਸਦੇ ਖੇਡਦੇ ਨੱਚਦੇ ਟੱਪਦੇ ਕੁਸ਼ਤੀਆਂ ਛਿੰਝਾਂ ਕਬੱਡੀਆਂ ਤੇ ਭੱਜਦੇ ਦੌੜਦੇ ਹਾਕੀਆਂ ਫੁੱਟਬਾਲਾਂ ਖੇਡਦੇ ਪੰਜਾਬ ਵਜੋਂ ਜਾਣੇ ਜਾਂਦਾ ਉਹਦੇ ਵਿੱਚ ਤੁਸੀਂ ਵੀ ਆਪਣਾ ਜਿੰਨਾ ਯੋਗਦਾਨ ਪਾ ਸਕਦੇ ਹੋ ਮੁੰਡੇ ਕੁੜੀਆਂ ਨੂੰ ਕੰਮ ਦਿਓ ਤਾਂ ਕਿ ਬ੍ਰੇਨ ਡレイン ਜਿਹੜਾ ਹੋ ਰਿਹਾ ਹੈ ਦਿਮਾਗ ਬਾਹਰ ਜਾ ਰਹੇ ਨੇ ਉਹ ਰੁਕੇ ਬਹੁਤ ਬਹੁਤ ਰੁਕ ਵੀ ਗਿਆ ਰਿਵਰਸ ਮਾਈਗ੍ਰੇਸ਼ਨ ਵੀ ਸ਼ੁਰੂ ਹੋ ਗਈ ਬਹੁਤ ਸਾਰੇ ਲੋਕ ਵਾਪਸ ਵੀ ਆਉਣ ਲੱਗ ਗਏ ਕਿ ਇੱਥੇ ਕੰਮ ਕਰਦੇ ਆ ਹੁਣ ਇੱਥੇ ਮਾਹੌਲ ਠੀਕ ਹੋ ਗਿਆ ਆਦਰਵਾਈਜ਼ ਇੱਕ ਦੂਬਦੀ ਧਰਤੀ ਹੈ ਨਹੀਂ 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਜੀ ਸਾਡੀ ਧਰਤੀ ਇੱਕ ਸਾਲ ਚ 90 ਮਣ ਚੋਂ 160 ਮਣ ਕਣਕ ਦੁਨੀਆ ਦੀ ਕੋਈ ਧਰਤੀ 150 ਮਣ ਦਾਣੇ ਨਹੀਂ ਪੈਦਾ ਕਰਦੀ ਮੈਂ ਸਾਰੀ ਦੁਨੀਆ ਘੁੰਮੀ ਹੈ 6-6 ਮਹੀਨੇ ਤਬਰਫੀ ਪਈ ਰਹਿੰਦੀ ਜਿੱਥੇ ਫਿਰ ਕਿਤੇ ਬਰਾਨੀ ਬਰੋਨੀ ਸੀ ਪੀਛਦੇ ਐ ਹੁਣ ਮੈਨੂੰ ਇਹ ਸਮਝ ਆਉਂਦੀ ਜਿਹੜੇ 20 25 ਮਾਨ ਵਾਲੇ ਨੇ ਉਹ ਮੋਜਾਂ ਕਰੀ ਜਾਂਦੇ ਨੇ 150 ਮਾਨ ਵਾਲੇ ਭੁੱਖੇ ਮਰੀ ਜਾਂਦੇ ਨੇ ਕਿੱਥੇ ਕਿੱਥੇ ਕਮੀ ਰਹਿ ਗਈ ਸਿਸਟਮ ਚ ਕਮੀ ਰਹਿ ਗਈ ਆਪਾਂ ਸਿਸਟਮ ਨਹੀਂ ਪ੍ਰੋਪਰ ਤਰੀਕੇ ਨਾਲ ਡਿਸਪਲਨ ਚ ਬਣਾ ਸਕੇ ਸਿਸਟਮ ਬਣੂਗਾ ਤੁਹਾਨੂੰ ਪੁੱਛ ਕੇ ਬਣੂਗਾ ਜਿਵੇਂ ਕਹੋਗੇ ਓਵੇਂ ਚੱਲੂਗਾ ਸਰਕਾਰ ਥੋੜੀ ਐ ਮੇਰਾ ਤਾਂ ਨਾਂ ਹੀ ਲੱਗਦਾ ਜੀ ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੈ ਮੇਰੇ ਨਾਲ ਹੀ ਲੱਗਦਾ ਹੈ ਸਰਕਾਰ ਥੋੜੀ ਹੈ ਜਿਵੇਂ ਕਹੋਗੇ ਸਰਕਾਰ ਉਹ ਜਿਵੇਂ ਚੱਲੂਗੀ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਲੱਗਦਾ ਹੈ